ਸਾਹਿਬ ਦੇ ਵਿੱਚ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗਜ ਪਹੁੰਚੇ ਇਸ ਮੌਕੇ ਤੇ ਉਹਨਾਂ ਨੇ ਸਿੱਖਾਂ ਨੂੰ ਅਪੀਲ ਕੀਤੀ ਕਿ ਉਹ ਆਪਣੇ ਮਾਮਲੇ ਦੇ ਵਿੱਚ ਜਿਹੜਾ ਹੈ ਅਦਾਲਤ ਲਚਾਨ ਦੀ ਬਜਾਏ ਅਕਾਲ ਤਖਤ ਸਾਹਿਬ ਤੇ ਲੈ ਕੇ ਆਉਣ ਕਿਉਂਕਿ ਗੁਰਮਤੀ ਦੇ ਸਿਧਾਂਤ ਤੇ ਚੱਲਦੇ ਹੋਏ ਹਰ ਮਸਲੇ ਦਾ ਹੱਲ ਜਿਹੜਾ ਹੈ ਉਹ ਸੰਵਾਦ ਰਾਹੀਂ ਕੱਢਿਆ ਜਾ ਸਕਦਾ ਹੈ ਤਾਂ ਹੀ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਸ਼੍ਰੀ ਗੁਰੂ ਹਰਗੋਬਿੰਦ ਸਿੰਘ ਸਾਹਿਬ ਜੀ ਦੇ ਵੱਲੋਂ ਅਕਾਲ ਤਖਤ ਦੀ ਸਿਰਜਣਾ ਕੀਤੀ ਗਈ ਸੀ ਤਾਂ ਜੋ ਇੱਥੇ ਬੈ ਕੇ ਸਿੱਖਾਂ ਦੇ ਮਸਲਿਆਂ ਤੇ ਹੱਲ ਕੱਢੇ ਜਾ ਸਕਣ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੁਲਦੀਪ ਸਿੰਘ ਗੜਗਜ ਕਮਾਣੋ ਦੇ ਇਤਿ ਦੇ 10ਵੇਂ ਗੁਰਦੁਆਰਾ ਸ੍ਰੀ ਗੋਬਿੰਦ ਜਿਹੜਾ ਹੈ ਗੋਬਿੰਦਗੜ੍ਹ ਸਾਹਿਬ ਰਾਣਵਾ ਸਾਹਿਬ ਦੇ ਵਿਖੇ ਧਾਰਮਿਕ ਸਮਾਗਮ ਦੇ ਵਿੱਚ ਸ਼ਿਰਕਤ ਕਰਨ ਦੇ ਲਈ ਪਹੁੰਚੇ ਪੰਜ ਪਿਆਲੇ ਪੰਜ ਪੀਰ ਛਠਮ ਪੀਰ ਬੈਠਾ ਗੁਰਪਾਰੀ ਅਰਜਨ ਕਾਇਆ ਪਲਟ ਕੇ ਮੂਰਤ ਹਰਗੋਬਿੰਦ ਸਵਾਰੀ ਚੱਲੀ ਪੀੜੀ ਸੋਟਿੰਗਾਂ ਰੂਪ ਦਿਖਾਉਣ ਵਾਰੋ ਵਾਰੀ ਦਲ ਭੰਜਨ ਗੁਰਸੂਰਮਾ ਵੱਡ ਯੋਦਾ ਬਾਪਰੂਪਤਾਰੀ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ 22 ਵਿਸਾਖ ਨੂੰ ਇੱਥੇ ਇਸ ਪਿੰਡ ਰਣਵਾ ਦੇ ਵਿੱਚ ਪਹੁੰਚੇ ਨੇ ਜੀ ਉਹਨਾਂ ਦੀ ਆਉਣ ਦੀ ਆਮਦ ਦੇ ਵਿੱਚ ਜਿਹੜੀ ਇਲਾਕੇ ਦੀ ਸੰਗਤ ਆ ਉਹ ਸੱਚੇ ਪਾਤਸ਼ਾਹ ਨੂੰ ਯਾਦ ਕਰਦੀ ਆ ਸਤਿਗੁਰੂ ਦੀ ਸਿੱਖਿਆ ਨੂੰ ਯਾਦ ਕਰਦੀ ਆ ਸਤਿਗੁਰੂ ਦੇ ਇਤਿਹਾਸ ਨੂੰ ਯਾਦ ਕਰਦੀ ਆ ਤੋਂ ਇਸ ਸੰਬੰਧੀ ਜਿਹੜਾ ਗੁਰਮਤ ਸਮਾਗਮ ਰੱਖਿਆ ਗਿਆ ਸੀ ਸੰਗਤਾਂ ਦੇ ਵੱਲੋਂ ਇੱਥੇ ਆਉਣ ਨੂੰ ਆਖਿਆ ਗਿਆ ਸੀ ਤੇ ਅਸੀਂ ਇੱਥੇ ਪਹੁੰਚੇ ਆ ਇੱਥੇ ਇਲਾਕੇ ਦੇ ਵਿੱਚ ਮੈਂ ਜਿਵੇਂ ਦੇਖ ਰਿਹਾ ਸੰਗਤਾਂ ਨੂੰ ਦੇਖ ਰਿਹਾ ਇਹਨਾਂ 'ਚ ਬੜਾ ਉਤਸ਼ਾਹ ਆ ਜਿੱਥੇ ਅਸੀਂ ਸੱਚੇ ਪਾਤਸ਼ਾਹ ਜੀ ਦੇ ਆਗਮਨ ਦਾ ਦਿਨ ਮਨਾ ਰਹੇ ਹਾਂ ਉਥੇ ਨਾਲ ਦੀ ਨਾਲ ਜੋ ਮੀਰੀ ਪੀਰੀ ਦੇ ਮਾਲਕ ਨੇ ਸਾਨੂੰ ਸਿੱਖਿਆਵਾਂ ਦਿੱਤੀਆਂ ਨੇ ਉਹਦੇ ਤੇ ਪਹਿਰਾ ਦੇਣਾ ਚਾਹੀਦਾ ਉਹਦੇ ਵਿੱਚ ਇੱਕ ਸਭ ਤੋਂ ਵੱਡੀ ਸਿੱਖਿਆ ਗਈ ਹੀ ਜਦ ਹਮਰੇ ਦਰਸ਼ਨ ਕੋ ਆਵੋ ਹੋਏ ਸੁਚੇਤ ਤਨ ਸ਼ਾਸਤਰ ਸਜਾਵੋ ਕਮਰ ਕਸਾ ਕਰ ਦੇਹੋ ਦਿਖਾਈ ਹਮਰੀ ਖੁਸ਼ੀ ਹੋਏ ਅਦਖਾਈ ਗੁਰੂ ਨੇ ਆਖਿਆ ਕਿ ਹਥਿਆਰ ਰੱਖੋ ਗੁਰੂ ਨੇ ਆਖਿਆ ਸ਼ਾਸਤਰ ਰੱਖੋ ਮੀਰੀ ਪੀਰੀ ਦੇ ਮਾਲਕ ਨੇ ਹਰ ਸਿੱਖ ਨੂੰ ਹੁਕਮ ਕੀਤਾ ਪਾ ਉਥੇ ਅੱਜ ਇਹਦੇ ਤੇ ਅਮਲ ਕਰਨ ਦੀ ਲੋੜ ਆ ਜਿੱਦਾਂ ਦਾ ਅੱਜ ਮਾਹੌਲ ਆ ਇਹਦੇ ਵਿੱਚ ਤੇ ਹੋਰ ਹੋ ਜਾਂਦਾ ਭਾਵੇਂ ਸਾਡੀਆਂ ਬੱਚੀਆਂ ਵਾਂ ਸਾਡੀਆਂ ਧੀਆ ਵਾਂ ਜਾਂ ਸਾਡੇ ਬਜ਼ੁਰਗ ਨੇ ਜਾਂ ਭੈਣਾ ਵਾਂ ਸਾਨੂੰ ਸਾਰਿਆਂ ਨੂੰ ਗੁਰੂ ਪਾਪਾ ਸਾਹਿਬ ਨੇ ਆ ਜਿਹੜਾ ਸਾਨੂੰ ਕਿਰਪਾਨ ਦਿੱਤੀ ਸ਼ਸਤਰ ਦਿੱਤਾ ਗੁਰੂ ਹਰਗੋਬਿੰਦ ਪਾਤਸ਼ਾਹ ਦਾ ਆਪਾਂ ਦਿਨ ਮਨਾ ਰਹੇ ਹਾਂ ਤੇ ਇਹ ਹਥਿਆਰ ਇਹ ਸਾਨੂੰ ਸਾਰਿਆਂ ਨੂੰ ਕੋਲ ਰੱਖਣਾ ਚਾਹੀਦਾ ਕਿਤੇ ਸਾਡੀ ਸੁਰੱਖਿਆ ਵਾ ਦੂਜਾ ਨਾਲ ਦੀ ਨਾਲ ਕਿਤੇ ਕਿਸੇ ਮਜਨੂਮ ਨੂੰ ਕੋਈ ਲੋੜ ਪੈ ਜਾਂਦੀ ਆ ਤੇ ਇਹ ਵਰਤਿਆ ਜਾਂਦਾ ਫਿਰ ਗੁਰੂ ਦਾ ਹੁਕਮ ਵੀ ਇਹਨੂੰ ਰੱਖਣਾ ਤੇ ਅੱਜ ਜਦੋਂ ਆਪਾਂ ਗੁਰੂ ਦਾ ਆਗਮਨ ਮਨਾ ਰਹੇ ਆ ਗੁਰੂ ਦਾ ਹੀ ਹੁਕਮ ਹੈ ਸਾਨੂੰ ਵੀ ਸ਼ਸਤਰ ਧਾਰੀ ਹਥਿਆਰ ਰੱਖੋ ਤੇ ਇਹ ਰਗੈਤੀ ਹਥਿਆਰ ਜਿਹੜੇ ਆ ਸਿੱਖਾਂ ਨੂੰ ਆਪਣੇ ਕੋਲ ਰੱਖਣੇ ਚਾਹੀਦੇ ਆ ਦੂਜਾ ਗੁਰੂ ਹਰਗੋਬਿੰਦ ਪਾਕਸ਼ਾ ਨੇ ਸ੍ਰੀ ਅਕਾਲ ਤਖਤ ਸਾਹਿਬ ਦੀ ਸਿਰਜਣਾ ਕੀਤੀ ਆ ਸਮੁੱਚੇ ਸੰਸਾਰ ਨੇ ਅਕਾਲ ਤਖਤ ਸਭ ਨੂੰ ਪਹਿਲਾ ਹੀ ਨਤਮਸਤਕਾ ਗੁਰੂ ਨਾਨਕ ਨਾਮ ਲੈਵਾ ਸਿੱਖ ਸੰਗਤਾਂ ਹੋਰ ਵੀ ਸਾਨੂੰ ਜਿਹੜੇ ਆਪਣੇ ਸਿੱਖਾਂ ਦੇ ਮਸਲੇ ਆ ਉਹ ਅਦਾਲਤਾਂ ਦੇ ਵਿੱਚ ਲਜਾਣ ਦੀ بجائے ਇਧਰ ਉਧਰ ਠੱਕੇ ਖਾਣ ਦੀ بجائے ਉਹ ਸੱਚੇ ਪਾਤਸ਼ਾਹ ਦੇ ਦਰ ਤੇ ਬਹਿ ਕੇ ਕਿਉਂਕਿ ਗੁਰਮਤਿ ਦੇ ਸਿਧਾਂਤ ਦੇ ਵਿੱਚ ਹੈਗਾ ਗੁਰਮੁਖ ਬੈਸੋ ਸਫਾ ਬਿਸ਼ਵਾਇ ਹਰ ਮਸਲੇ ਦਾ ਹੱਲ ਸੰਵਾਦ ਆ ਗਲਬਾਤ ਆ ਤਾਂ ਜਿਹੜੇ ਨਿੱਜੀ ਨਿੱਜੀ ਛੋਟੇ ਛੋਟੇ ਕੋਈ ਸਿੱਖਾਂ ਦੀਆਂ ਗੱਲਾਂ ਬਾਤਾਂ ਹੁੰਦੀਆਂ ਵਾ ਉਹ ਧਾਰਮਿਕ ਪੱਖ ਤੋਂ ਹੋਣ ਜਾਂ ਪਰਿਵਾਰਕ ਤੋਂ ਹੋਣ ਉਹਦੇ ਲਈ ਸਾਨੂੰ ਗੁਰੂ ਦੇ ਦਰ ਦਾ ਆਸਰਾ ਲੈਣਾ ਚਾਹੀਦਾ ਸੱਚੇ ਪਾਤਸ਼ਾਹ ਨੇ ਤਾਂ ਹੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਜਿਹੜੀ ਸਿਰਜਣਾ ਕੀਤੀ ਹੈ ਠੀਕ ਹੈ ਕਿ ਉਹ ਵੱਡਾ ਤਖਤ ਆ ਸਾਡਾ ਔਰ ਉਹ ਤੋਂ ਹਰ ਤਰੀਕੇ ਦੀ ਸੇਧ ਸਾਡੇ ਗੁਰੂ ਨੇ ਦਿੱਤੀ ਤੇ ਅੱਜ ਵੀ ਸਾਨੂੰ ਲੈਣੀ ਚਾਹੀਦੀ ਆ ਸਾਨੂੰ ਆਪਣੇ ਤਖਤਾਂ ਨੂੰ ਨਾ ਤਮਸਤਕ ਰਹਿਣਾ ਚਾਹੀਦਾ ਗੁਰੂ ਦੇ ਅਕੀਦੇ ਚੱਲਣਾ ਚਾਹੀਦਾ ਇਹੀ ਮੈਂ ਸੰਗਤਾਂ ਨੂੰ ਅੰਦਰ ਉਪਦੇਸ਼ ਦਿੱਤਾ ਔਰ ਇਹੀ ਮੈਂ মিডিਏ ਤੇ ਰਾਈ ਸਮੂਚੇ ਗੁਰੂ ਨਾਨਕ ਨਾਮ ਲੈ ਕੇ ਸਿੱਖ ਸੰਗਤਾਂ ਨੂੰ ਅਪੀਲ ਕਰਦਾ ਕਿ ਆਪਾਂ ਗੁਰੂ ਵਾਲੇ ਬਣੀਏ ਗੁਰੂ ਨੇੜੇ ਆਈਏ ਤੇ ਗੁਰੂ ਅਨਸਾਰੀ ਹੋਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਰਣਜੀਤ ਗੁਰੂਆਂ ਦੇ ਚਰਨਾਂ 'ਚ ਪੂਰਨਤਾ ਤੇ ਚੱਲੀਏ ਆਪਣੇ ਬੱਚਿਆਂ ਨੂੰ ਆਪਣੇ ਪਰਿਵਾਰਾਂ ਨੂੰ ਸੰਭਾਲ ਕੇ ਗੁਰੂ ਦੇ ਲਲ ਲਈਏ ਤਾਂ ਕਿ ਜਿਹੜੇ ਅੱਜ ਦੀ ਨੌਜਵਾਨ ਪੀੜ੍ਹੀ ਹੈ ਉਹ ਕ੍ਰਿਤੀਆਂ ਤੋਂ ਜਾਣ